ਕੀ ਮੋਬਾਈਲ ਤੇ ਲੈ ਸਕਦੇ ਉਹ ਯਾਰ ਬ੍ਰਦਰ ਹਾਈਪੋਟੇ ਨਹੀਂ ਆਈ ਸਰ ਬੰਦ ਕਾਨੂੰਨ ਦਾ ਪਤਾ ਸਭੀ ਫੋਨ ਤੇ ਦੋਨੋਂ ਮੈਂ ਫੋਨ ਤੋਂ ਭਾਈ ਪਾਜੀ ਮੇਰੀ ਗੱਲ ਪਬਲਿਕ ਕੀਤੀ ਹੋਈ ਉਹਨਾਂ ਦਾ ਦਾਦਾ ਪਾਡਾ ਐਸਐਸ ਜੀ ਫੋਨ ਤੇ ਬਾਸ ਲਾਉਂਦੇ ਕੋਈ ਗੱਲ ਆ ਅੱਖੀਂ ਕੁ ਨਾਲਾ ਜੀਨਾ ਦਾ ਭਿਆ ਪਿਆ ਉਹ ਅਸੀਂ ਨਾਲ ਉਹ ਬੰਦਾ ਥੋੜਾ ਮਾਰਦਾ ਹੈ ਸ਼ੱਕ ਤਾਂ ਪਲਾਂ ਲੱਗਣ ਡਿਆ ਰੱਖਿਆ ਸਾਦਾ ਕੀਤਾ ਕੁਛ ਨਹੀਂ ਪੈਟ ਮਾਰ ਕੇ ਰੱਖਿਆ ਹਾਂ ਬਾਈਕ ਚੜ ਪੈਣਾ ਲੈ ਭਾਈ ਮੇਰਾ ਨਾਮ ਦੌਰਾ ਸਿੰਘ ਆ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲਾਂ ਇਹ ਵਜੇ ਗ੍ਰਿੱਲਾ 'ਚ ਗ੍ਰਿੱਲਾ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤਾਂ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੀ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ 'ਚ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਾਣੇ ਤਿੰਨ ਚਾਰ ਤੇ ਭੱਜ ਗਏ ਤੇ ਦੋ ਜਾਣੇ ਕਾਬੂ ਆ ਗਏ ਸ਼ੀਸ਼ੇ ਚਾੜ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੁਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਛੂਆ ਤੋੜ-ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ ਇਹ ਤੇ ਭੱਜ ਲੈ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾਲ ਲੱਗਦਾ ਤੇ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਕੇ ਤਾਂ ਫੜੇਗੇ ਨਹੀਂ ਤੇ ਇਹਨਾਂ ਫੜੇ ਨਹੀਂ ਜਾਣਾ ਫਰਾਰ ਹੋ ਜਣਾ ਨਹੀਂ ਇਹਨਾਂ ਨੇ ਰੱਕ ਮੋੜਨ ਲੱਗੇ ਹੋਇਆ ਜੀ ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਣਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਕੇ ਪਤਾ ਨਹੀਂ ਕੀ ਕਰਟ ਮਾਰਿਆ ਇਹਨਾਂ ਨੇ ਕਟ ਮਾਰ ਕੇ ਤੇ ਉਹਨਾਂ ਖਾਲੀ ਛੜ ਕੇ ਹੀ ਕੋਈ ਜਾਮਣੀ ਹੀ ਲੱਗਾ ਉਹ ਜਾਣਦੇ ਹੀ ਆਪਣੇ ਰਸਤੇ ਦੋਨ ਸਾਈਡ ਮਾ ਸਾਈਡ ਮਾਰੀ ਜੋ ਗ੍ਰੇਲਾ ਨਾਲ ਵੱਜ ਕੇ ਉਹ ਸਾਈਡ ਨੂੰ ਡੇਗੇ ਆ ਤੇ ਫਿਰ ਉਹ ਬੈਗ ਬੈਗ ਟਾਇਰ ਉਹਦਾ ਪਿੱਛੇ ਚੜ ਗਏ ਉੱਤੇ ਫਿਰ ਛਾਤੀ ਤੇ ਟਰੱਕ ਵਾਲੇ ਦੀ ਗਲਤੀ ਹਾਂਜੀ ਹਾਂਜੀ ਟਿੱਕੇ ਵੀ ਟਰੱਕ ਵਾਲਾ ਭੱਜ ਜਾਂਦਾ ਕੋਈ ਕਰ ਆ ਆਨਾਂ ਚ ਭੱਜ ਜਾਂਦਾ ਚੌਂਕ ਤੋਂ ਜਾ ਕੇ ਫੜ ਕੇ ਲੈਂਦੇ ਚੌਂਕ ਚੋਂ ਟਰੱਕ ਵਾਲੇ ਕੋਈ ਨਸ਼ਾ ਨਹੀਂ ਆ ਲੱਗਦਾ ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ ਤਨਲਾਪ ਇਹ ਤੁਸੀਂ ਨਾ ਕੋਸ਼ਿਸ਼ ਕਰਦੇ ਟਰੱਕ ਵਾਲਾ ਭੱਜਣਾ ਹਾਂਜੀ ਹਾਂਜੀ ਭੱਜ ਸਕਦੇ ਭੱਜ ਸਕਦੇ ਨਹੀਂ ਨਾ ਹੁੰਦੀ ਤੇ ਵੀਰੇ ਨੇ ਭੱਜਣਾ ਸਰ ਮੈਂ ਉੱਥੇ ਪਿਆਜ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਇਦਾਂ ਉਹ ਬੰਦਾ ਜਾ ਰਿਹਾ ਸੀ ਰਸਤੇ 'ਚ ਕੋਈ ਜਾਮ ਨਹੀਂ ਸੀ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗ੍ਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੀਕ ਰਿਹਾ ਹਟਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਤੇ ਨਾ ਗਾੜੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ ਹਾਂਜੀ ਟਰੱਕ ਭੱਜ ਵਾਲਾ ਸੀ ਤੇ ਨਾ ਫੜਦੇ ਆਹ ਜੀ ਤੇ ਪੰਜ ਮੁੰਡੇ ਗਏ ਆਂ ਅਸੀਂ ਗਾੜੀਆਂ ਇਹ ਇਹ ਮੇਰੇ ਇੱਕ ਸ਼ੀਸ਼ਾ ਵੀ ਨਹੀਂ ਬੋਲਦੇ ਉੱਥੋਂ ਸ਼ੀਸ਼ਾ ਟੇਨਾ ਪੜਿਆ ਕਿ ਧੱਕੇ ਨਾਲ ਪਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਰਕਵੇ ਚੇਜ ਕਹਿੰਦੇ ਅਸੀਂ 4-5 ਜਾਣੇ ਪਰ ਆਈ ਜਦੋਂ ਮੌਕੇ ਤੇ ਫੜਿਆ ਉਹ ਦੋ ਜਾਣੇ ਹੀ ਏ ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਹੀ ਮੌਕੇ ਤੇ ਗਏ ਤੇ ਦੋ ਜਾਣੇ ਹੀ ਏ ਨਸ਼ੇ ਦੇ ਹਾਸੇ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ ਰਾਜਸਥਾਨ ਦਾ ਭਈਆ ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ ਆਣੀ ਉਸੇ ਵੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆਗੇ ਮੌਕੇ ਤੇ ਆਈ ਵੈਦੀ ਹਸਪੀਟਲ ਆਏ ਆ ਜਿੱਥੇ ਇੱਕ ਬੰਦੇ ਦੀ ਜਾਨ ਧੋ ਗਈ ਸੀ ਉਹਨਾਂ ਜਿਹੜੇ ਟਰੱਕ ਚ ਚਲਾਉਂਦੇ ਸੀ ਬੰਦੇ ਉਹਨਾਂ ਨੂੰ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਇਹ ਭਾਜੀ ਜਿਹੜੇ ਸੀ ਇਹਨਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਇਓ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਵਾਈਡਰ ਦੇ ਵੇਖਿਆ ਵਿੱਚੇ ਨਾਲ ਡਵਾਈਡਰ ਦੇ ਬਾਅਦ ਕਿਤੇ ਬਾਇਓ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਕੜਾ ਇਥੋਂ ਟਾਇਰ ਲਾ ਕੇ ਆਉਂਦੇ ਆ ਸਰਕਾਰ ਦੇ ਲੋਕਿਆਂ ਤੇ ਵੀ ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਹਾਂ ਮੌਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਪਰ ਇਹ ਮੌਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜ ਲਏ ਦੋ ਜਣੇ ਫੜੇ ਬੰਦੇ ਸਰ ਨਸ਼ੇ ਦੀ ਹਾਲਤ ਚ ਹੀ ਹੈ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਇਹ ਕਿਤੋਂ ਦੇ ਆ ਡਰਾਈਵਰ ਇਹ ਦੱਸਿਆ ਉਹਨਾਂ ਨੇ ਪਤਾ ਕਰਨ ਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਬਾਕੀ ਸਾਰੀ ਵੇਖ ਕੇ ਪੁੱਛਾਈ ਕੋਸ਼ਿਸ਼ ਕੀਤੀ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਹੈ ਹੈਵੀ ਵਹੀਕਲ ਇਧਰੋਂ ਲੰਘ ਨਹੀਂ ਸਕਦੇ ਕੋਈ ਪਰਸ਼ਕੁਪ ਸੁਪਰਡਿਸ਼ਨ ਰੋਕਦਾ ਨਹੀਂ ਆ ਜੀ ਇਧਰੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਹੁੰਦੀ ਆ ਭਰਾ ਜੀ ਦਾ ਹੈਵੀ ਵਹੀਕਲ ਲੰਘ ਨਹੀਂ ਸਕਦੇ ਸੋ ਜੀ ਉਹ ਕਿਤਨਾ ਲੰਘ ਕੇ ਆਇਆ ਐਸੇ ਵੀ 10 ਵਜੇ ਤੋਂ ਬਾਅਦ ਵਹੇ ਨਹੀਂ ਹੈ ਵੀ ਕੋਈ ਐਂਟਰੀ ਹੋਗੀ ਹਾਂਜੀ ਹਾਂਜੀ ਉਹ ਉਹ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰਨਾ ਪੁੱਛਨੇ ਕਿਉਂ ਕਿੱਦਾਂ ਲੰਘੇ ਆ ਕੀ ਕਰਨੇ ਸੀ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਵੇ ਕੋਈ ਲਾਇਸੈਂਸ ਕੋਈ ਹੈਗਾ ਨਾ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹੁਣ ਚੈੱਕ ਕਰਨ ਦੇ ਆਪਾਂ ਮੇਰੇ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣਗੇ ਰਾਜਸਥਾਨ ਵਾਲੇ ਮੇਰੇ ਖਿਆਲ ਸੈਂਸ ਦਾ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਤਾਂ ਉਹ ਜੇ ਬੰਦੇ ਫੜੇ ਆ ਹਜੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸਾਰਾ ਕੁਝ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ ਸਰ ਹਾਂਜੀ ਜਿਨ੍ਹਾਂ ਦਾ ਐਕਸੀਡੈਂਟ ਆਇਆ ਉਹਦੀ ਡੈਥ ਹੋ ਗਈ ਹੈ ਕੀ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਹੀ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਨ੍ਹਾਂ ਦਾ ਡੈਥ ਹੋ ਗਈ ਹੈ ਹਰਦੀਪ ਸਿੰਘ ਹੀ ਪੱਤਰਕਾਰ ਹੀ